ਸਮਰਾਲਾ ਦੇ ਨਜ਼ਦੀਕੀ ਪਿੰਡ ਨੀਲੋਕਲਾ ਦੇ ਇੱਕ ਘਰ ਦੇ ਵਿੱਚ ਲੱਗੀ ਬਿਜਲੀ ਦੀ ਕੁੰਡੀ ਨੂੰ ਹਟਾਉਣ ਗਏ ਪਾਵਰਕਾਮ ਕਟਾਣੀ ਕਲਾ ਦੇ ਕਰਮਚਾਰੀ ਨੂੰ ਘਰ ਦੇ ਵਿੱਚ ਵਿਅਕਤੀਆਂ ਤੇ ਮਹਿਲਾ ਦੇ ਵੱਲੋਂ ਗਾਲ੍ਹਾਂ ਕੱਢੀਆਂ ਗਈਆਂ ਨੇ ਤੇ ਬਾਅਦ ਦੇ ਵਿੱਚ ਪਾਵਰਕਾਮ ਕਟਾਣੀ ਕਲਾ ਦਫ਼ਤਰ ਦੇ ਵਿੱਚ ਜਾ ਕੇ ਉਕਤ ਕਰਮਚਾਰੀ ਨੂੰ ਕੁੱਟਿਆ ਵੀ ਗਿਆ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤਾਂ ਇਸ ਸਬੰਧਕਤ ਕਰਮਚਾਰੀ ਤੇ ਹੋਈ ਕੁੱਟਮਾਰ ਦੇ ਵਿਰੋਧ ਵਿੱਚ ਪਾਵਰਕਾਮ ਕਟਾਣੀ ਕਲਾ ਦੇ ਐਸ ਡੀਓ ਦੇ ਵੱਲੋਂ ਥਾਣਾ ਕਟਾਲੀ ਕੜਾ ਚੌਂਕੀ ਤੇ ਥਾਣਾ ਸੰਬਰਾਲਾ ਦੇ ਵਿੱਚ ਸ਼ਿਕਾਇਤ ਕੀਤੀ ਗਈ ਤੇ ਗੈਰ ਕਾਨੂੰਨੀ ਢੰਗ ਨਾਲ ਘਰ ਦੇ ਵਿੱਚ ਬਿਜਲੀ ਦੀ ਕੁੰਡੀ ਲੱਗੀ ਹੋਈ ਸੀ ਪਰਿਵਾਰ ਦੀਆਂ ਕੁਝ ਮਹਿਲਾਵਾਂ ਤੇ ਵਿਅਕਤੀਆਂ ਦੇ ਲੋ ਇਸ ਕਰਮਚਾਰੀ ਦੇ ਨਾਲ ਗਾਲੀ ਗਲੋਚ ਕੀਤੀ ਗਈ ਤੇ ਵੀਡੀਓ ਵੀ ਬਣੀ ਹੋਈ ਹੈ ਜੋ ਕਿ ਵਾਇਰਲ ਵੀ ਹੋ ਰਹੀ ਹੈ ਤਾਂ ਇਸ ਸਬੰਧੀ ਹੁਣ ਇਨਸਾਫ ਦੀ ਜਿਹੜੀ ਹੈ ਉਹ ਮੰਗ ਕੀਤੀ ਜਾ ਰਹੀ ਹੈ ਜੀ ਨਾਮ ਹੈ ਤੁਹਾਡਾ ਮੇਰਾ ਨਾਮ ਗਰਮੀਤ ਸਿੰਘ ਆ ਜੀ ਕੀ ਕਟਨਾ ਹੋਈ ਹੈ ਤੁਹਾਡੇ ਨਾਲ ਕਟਨਾ ਇਦਾਂ ਹੋਈ ਹੈ ਸਰ ਮੈਂ ਸੀਐਚਪੀ ਕਾ ਪਾਵਰ ਕਾਮ ਕਟਾਣੀ ਦਫਤਰ 'ਚ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਆ ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ RAM ਆ ਜੀ ਨੀਲੋਂਪੁਰ ਨੀਲੋਂ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਤੇ ਮੇਰੇ ਨਾਲ ਮਾਰਕਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ ਜੀ ਜੋ ਉਹ ਨਹੀਂ ਕਹਿੰਦੇ 42990 ਰੁਪਏ ਖੜੇ ਸੀ ਹਾਂਜੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਵੀ ਅਸੀਂ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਉਹਨਾਂ ਨੇ ਦੋਵੇਂ ਪਾਸੇ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਆਇਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ ਤੇ ਉਸ ਤੋਂ ਬਾਅਦ ਸਾਰ ਅਸੀਂ ਦਫ਼ਤਰ ਚੱਲ ਗਏ ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਸਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਪੁਲਿਸ ਰਿਪੋਰਟ ਦਿੱਤੀ ਗਈ ਆ ਸਰ ਸ਼ਨੀਵਾਰ ਦੀ ਗੱਲ ਆ ਸਰ ਇਹ ਉਸ ਤੋਂ ਬਾਅਦ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ ਪਾਵਰ ਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ ਹਾਂਜੀ ਪਾਵਰ ਕਾਮ ਵੱਲੋਂ ਸਰ ਦਿੱਤੀ ਗਈ ਆ ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ ਕੁਝ ਵੀ ਦਰਖਾਸਤ ਦਿੱਤੀ ਆ ਉਸ ਦਾ ਹੱਲੇ ਕੋਈ ਜਵਾਬ ਨਹੀਂ ਆ ਮੈਂ ਇਹੀ ਬੇਨਤੀ ਚਾਹੁੰਨਾ ਕਿ ਅਸੀਂ ਸੀਐਚਪੀ ਪਾਵਰ ਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ ਅਸੀਂ ਗਰਮੀ 'ਚ ਵੀ ਫਿਰਦੇ ਆ ਬਾਹਰ ਸਾਨੂੰ ਸਰ ਜੇ ਇਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ ਕੋਈ ਤੁਹਾਡੀ ਰੰਜਿਸਤਾਨੀ ਚ ਪਰਿਵਾਰ ਨਹੀਂ ਨਹੀਂ ਸਰ ਕੋਈ ਮੇਰੀ ਕੋਈ ਰੰਜਿਸ ਨਹੀਂ ਕੋਈ ਇਹ ਜੀ ਗੱਲਬਾਤ ਨਹੀਂ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਬਗੈਰ ਦਾ ਮਾਰਨ ਕੁੱਟਰ ਦੀ ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਕੁੰਡੀ ਫੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਇਤਨਾ ਪਾਵਰ ਕਾਮ ਦੇ ਬੰਦੇ ਨਾਲ ਲੜਾਈ ਹੋਈ ਹੈ ਕਹਿੰਦਾ ਨਹੀਂ ਕਿਹਨਾਂ ਚਾਹੀਏ ਇਹ ਮੇਰਾ ਪ੍ਰੀ ਗੁਰਮੀਤ ਸਿੰਘ ਹੈਗਾ ਠੇਕੇ ਦੇ ਕੰਮ ਕਰਦਾ ਹੈ ਬਿਜਲੀ ਵਿਭਾਗ ਦੇ ਵਿੱਚ ਠੇਕੇਦਾਰਾਂ ਦੇ ਤਾਂ ਉਹਦੇ ਕੋਲ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬੰਨਦੀ ਕਰਦੇ ਚੁੱਕੇ